ਤੁਸੀਂ ਸੁਣ ਰਹੇ ਹੋ Punjabi Radio U S A ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਸਤਾਰਾਂ ਅਗਸਤ ਹੈ। ਸਤਾਰਾਂ ਅਗਸਤ ਉੱਨੀ ਸੌ ਨੌਂ। ਜੂਨ ਉੱਨੀ ਸੌ ਨੌਂ ਦੇ ਵਿੱਚ ਲੰਡਨ ਦੇ ਵਿੱਚ ਹਿੰਦੂ ਮੂਲਵਾਦੀ ਆਗੂ ਗਣੇਸ਼ ਵੀਰ ਸਾਵਰਕਰ ਨੇ ਇੰਜੀਨੀਅਰਿੰਗ ਦਾ ਕੋਰਸ ਮੁਕਾ ਕੇ ਪੰਜਾਬ ਪਰਤਣ ਵਾਲੇ ਇੱਕ ਨੌਜਵਾਨ ਮਦਨ ਲਾਲ ਢੀਂਗਰਾ ਨੂੰ ਭੜਕਾ ਕੇ ਅੰਗਰੇਜ਼ਾਂ ਤੋਂ ਬਦਲਾ ਲੈਣ ਵਾਸਤੇ ਤਿਆਰ ਕੀਤਾ। ਮਦਨ ਲਾਲ ਢੀਂਗਰਾ ਨੇ ਇੰਡੀਆ ਆਫਿਸ ਦੇ ਸੀਨੀਅਰ ਅਫਸਰ ਸਰ ਵਿਲੀਅਮ ਕਰਜ਼ਨ ਵਾਹਲੀ ਨੂੰ ਪਹਿਲੀ ਜੁਲਾਈ ਉੱਨੀ ਸੌ ਨੌਂ ਦੇ ਦਿਨ ਗੋਲੀ ਮਾਰ ਕੇ ਮਾਰ ਦਿੱਤਾ ਤੇ ਇਸ ਦੇ ਦੋਸ਼ ਦੇ ਵਿੱਚ ਸਤਾਰਾਂ ਅਗਸਤ ਉੱਨੀ ਸੌ ਨੌਂ ਦੇ ਦਿਨ ਉਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ। ਪ੍ਰਦੇਸਾਂ ਦੇ ਵਿੱਚ ਫਾਂਸੀ ਤੇ ਚੜ੍ਹਨ ਵਾਲਾ ਉਹ ਪਹਿਲਾ Punjabi ਸੀ। ਸਤਾਰਾਂ ਅਗਸਤ ਉੱਨੀ ਸੌ ਚੌਵੀ ਜੈਤੋ ਮੋਰਚੇ ਦੇ ਵਿੱਚ ਹਜ਼ਾਰਾਂ ਸਿੱਖਾਂ ਨੇ ਗ੍ਰਿਫਤਾਰੀਆਂ ਦਿੱਤੀਆਂ। ਕਈ ਜਗ੍ਹਾ ਤੋਂ ਜਥੇ ਗ੍ਰਿਫਤਾਰੀਆਂ ਵਾਸਤੇ ਜਾਂਦੇ ਰਹੇ। ਸਤਾਰਾਂ ਅਗਸਤ ਨੂੰ ਇੱਕ ਜੱਥਾ ਸਰਦਾਰ ਸੁੱਚਾ ਸਿੰਘ ਰੋਡੇ ਮੋਗਾ ਦੀ ਅਗਵਾਈ ਦੇ ਵਿੱਚ ਵੀ ਗਿਆ ਸੀ। ਇਹ ਮੋਰਚੇ ਦਾ ਬਾਰ੍ਹਵਾਂ ਜੱਥਾ ਸੀ। ਇਸ ਜਥੇ ਨੂੰ ਗ੍ਰਿਫਤਾਰ ਕਰਕੇ ਨਾਭੇ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਦਰਬਾਰ ਸਾਹਿਬ ਕੰਪਲੈਕਸ ਦੀ ਪਹਿਲੀ ਵੱਡੀ ਸਰਾਂ ਗੁਰੂ ਰਾਮਦਾਸ ਨਿਵਾਸ ਦੀ ਨੀਂਹ ਸਤਾਰਾਂ ਅਗਸਤ ਉੱਨੀ ਸੌ ਇਕੱਤੀ ਦੇ ਦਿਨ ਰੱਖੀ ਗਈ ਸੀ। ਉਸ ਵੇਲੇ ਇਸ ਸਰਾਂ ਦੀ ਸਾਰੀ ਸੇਵਾ ਸੰਗਤਾਂ ਨੇ ਆਪ ਕਾਰ ਸੇਵਾ ਦੇ ਰਾਹੀਂ ਮੁਕੰਮਲ ਕੀਤੀ ਅਤੇ ਤਕਰੀਬਨ ਇੱਕ ਸਾਲ ਦੇ ਵਿੱਚ ਹੀ ਇਹ ਸਰਾਂ ਬਣ ਕੇ ਤਿਆਰ ਹੋ ਗਈ। ਉਸ ਵੇਲੇ ਦੀਆਂ ਸਰਾਵਾਂ ਦੇ ਵਿੱਚੋਂ ਇਹ ਸਭ ਤੋਂ ਵੱਡੀ ਸੀ। ਹੁਣ ਤਾਂ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਗੁਰੂ ਨਾਨਕ ਨਿਵਾਸ, ਗੁਰੂ ਹਰਗੋਬਿੰਦ ਨਿਵਾਸ, ਗੁਰੂ ਅਰਜਨ ਨਿਵਾਸ ਅਤੇ ਮਾਤਾ ਗੰਗਾ ਨਿਵਾਸ ਸਰਾਵਾਂ ਵੀ ਬਣ ਚੁੱਕੀਆਂ ਨੇ। ਇਸ ਤੋਂ ਇਲਾਵਾ ਦੋ ਸਰਾਵਾਂ ਵਿਦੇਸ਼ੀ ਸਿੱਖਾਂ ਦੀਆਂ ਵੀ ਬਣੀਆਂ ਹੋਈਆਂ ਨੇ। ਉੱਨੀ ਸੌ ਸੰਤਾਲੀ ਦੇ ਵਿੱਚ ਪਾਕਿਸਤਾਨ ਬਣਨ ਤੇ ਪੰਜਾਬ ਸੂਬੇ ਦੀਆਂ ਹੱਦਾਂ ਦੀ ਵੰਡ ਵਾਸਤੇ ਬਾਉਂਡਰੀਆਂ ਦੇ ਮਾਹਰ ਸਿਰਲ ਰੈਡਕਲਿਫ ਨੂੰ ਨਿਯਤ ਕੀਤਾ ਗਿਆ। ਰੈਡਕਲਿਫ ਅੱਠ ਜੁਲਾਈ ਉੱਨੀ ਸੌ ਸੰਤਾਲੀ ਨੂੰ ਦਿੱਲੀ ਦੇ ਵਿੱਚ ਪੁੱਜਾ ਸੀ। ਪਹਿਲੋਂ ਤੀਹ ਜੂਨ ਨੂੰ ਜਸਟਿਸ ਤੇਜਾ ਸਿੰਘ, ਜਸਟਿਸ ਮੁਹੰਮਦ ਮਨੀਰ ਵਗੈਰਾ ਚਾਰ ਮੈਂਬਰਾਂ ਨੂੰ ਬਾਉਂਡਰੀ ਕਮਿਸ਼ਨ ਦੇ ਵਿੱਚ ਮੈਂਬਰ ਨਾਮਜ਼ਦ ਕੀਤਾ ਗਿਆ। ਕਮਿਸ਼ਨ ਦੀ ਪਹਿਲੀ ਬੈਠਕ ਚੌਦਾਂ ਜੁਲਾਈ ਨੂੰ ਹੋਈ ਸੀ ਅਤੇ ਇਸ ਨੇ ਸਾਰੀਆਂ ਪਾਰਟੀਆਂ ਤੋਂ ਅਠਾਰਾਂ ਜੁਲਾਈ ਤੱਕ ਮੈਮੋਰੰਡਮ ਮੰਗ ਲਏ ਸਨ। ਫਿਰ ਇੱਕੀ ਜੁਲਾਈ ਤੋਂ ਇਕੱਤੀ ਜੁਲਾਈ ਤੱਕ ਬੈਠਕਾਂ ਹੋਈਆਂ, ਜਿਨ੍ਹਾਂ ਦੇ ਵਿੱਚ ਬੜੇ-ਬੜੇ ਮਸ਼ਹੂਰ ਵਕੀਲ ਅਤੇ ਆਗੂ ਪੇਸ਼ ਹੋ ਕੇ ਆਪਣਾ ਆਪਣਾ ਪੱਖ ਰੱਖਦੇ ਰਹੇ। ਅਕਾਲੀ ਦਲ ਵੱਲੋਂ ਹਰਨਾਮ ਸਿੰਘ, ਹਿੰਦੂਆਂ ਵੱਲੋਂ ਸੀਤਲਵਾੜ, ਮੁਸਲਮਾਨਾਂ ਵੱਲੋਂ ਮੁਹੰਮਦ ਜ਼ਫਰ ਉਲ ਖਾਨ ਨੇ ਕੇਸ ਪੇਸ਼ ਕੀਤਾ। ਅਹਿਮਦੀਆਂ ਵੱਲੋਂ ਡਾਕਟਰ ਓ ਐਚ ਕੇ ਪੇਸ਼ ਹੋਏ ਸਨ। ਰੈਡਕਲਿਫ ਨੇ ਆਪਣਾ ਅਵਾਰਡ ਤਿਆਰ ਕਰ ਲਿਆ, ਪਰ ਇਸ ਨੂੰ ਸੋਲਾਂ ਅਗਸਤ ਉੱਨੀ ਸੌ ਸੰਤਾਲੀ ਦੀ ਸ਼ਾਮ ਨੂੰ ਰਿਲੀਜ਼ ਕੀਤਾ ਗਿਆ। ਮੀਡੀਆ ਦੇ ਵਿੱਚ ਇਹ ਅਵਾਰਡ ਸਤਾਰਾਂ ਅਗਸਤ ਦੀ ਸਵੇਰ ਨੂੰ ਪੇਸ਼ ਹੋਇਆ ਸੀ। ਇਸ ਦੇ ਹੇਠ ਤਿੰਨ ਜੂਨ ਦੀ ਪਲਾਨ ਤੇ ਹੀ ਵੰਡ ਕਰ ਦਿੱਤੀ ਗਈ। ਸਿਰਫ ਦੋ ਤਬਦੀਲੀਆਂ ਸਨ। ਪਹਿਲੀ ਇਹ ਕਿ ਕਸੂਰ ਦੇ ਚਾਰ ਪੁਲਿਸ ਥਾਣੇ ਪੂਰਬੀ ਪੰਜਾਬ ਨੂੰ, ਗੁਰਦਾਸਪੁਰ ਜ਼ਿਲ੍ਹਾ ਪੂਰਬੀ ਪੰਜਾਬ ਨੂੰ ਅਤੇ ਇਸ ਦੇ ਵਿੱਚੋਂ ਸ਼ੱਕਰਗੜ੍ਹ ਤਹਿਸੀਲ ਪੱਛਮੀ ਪੰਜਾਬ ਨੂੰ ਦੇ ਦਿੱਤੀ ਗਈ। ਫਿਰੋਜ਼ਪੁਰ, ਜ਼ੀਰਾ, ਮਖੂ ਅਤੇ ਗੁਰਦਾਸਪੁਰ ਐਨ ਆਖਰੀ ਮੌਕੇ ਤੇ ਪਾਕਿਸਤਾਨ ਦੇ ਵਿੱਚ ਜਾਂਦੇ ਜਾਂਦੇ ਬਚੇ। ਰੈਡਕਲਿਫ ਨੇ ਮੁੱਖ ਆਧਾਰ ਰਾਵੀ ਅਤੇ ਸਤਲੁਜ ਦਰਿਆ ਨੂੰ ਰੱਖਿਆ ਸੀ। ਉਸ ਨੇ ਸਿਰਫ ਇਹਨਾਂ ਦਰਿਆਵਾਂ ਵਿਚਲੀ ਵਿੱਥ ਵਾਲੀ ਜ਼ਮੀਨ ਦੇ ਪਿੰਡਾਂ ਦਾ ਹੀ ਮਸਲਾ ਹੱਲ ਕੀਤਾ। ਜੇ ਕਿਤੇ ਇਹ ਅਵਾਰਡ ਦਾ ਪਹਿਲਾਂ ਐਲਾਨ ਹੋ ਜਾਂਦਾ ਤਾਂ ਇੰਨੀ ਵੱਢ ਟੁੱਕ ਨਾ ਹੁੰਦੀ ਜਿੰਨੀ ਬਾਅਦ 'ਚ ਹੋਈ ਸੀ। ਹਜ਼ਾਰਾਂ ਘਰ ਸਾੜੇ ਗਏ, ਲੱਖਾਂ ਲੋਕ ਕਤਲ ਹੋਏ, ਜ਼ਮੀਨਾਂ ਅਤੇ ਸਮਾਨ ਲੁੱਟੇ ਗਏ, ਔਰਤਾਂ ਅਗਵਾ ਤੇ ਰੇਪ ਕੀਤੀਆਂ ਗਈਆਂ। ਸਿੱਖਾਂ ਦੀ ਵੀਹ ਲੱਖ ਆਬਾਦੀ ਬੇਘਰੀ ਹੋ ਚੁੱਕੀ ਸੀ। ਸਿੱਖ ਕਾਂਗਰਸ, ਮੁਸਲਿਮ ਲੀਗ ਅਤੇ ਅੰਗਰੇਜ਼ ਦੇ ਜ਼ੁਲਮ ਦਾ ਸ਼ਿਕਾਰ ਹੋਏ ਸਨ। ਦਿੱਲੀ ਤੋਂ ਪਿਸ਼ਾਵਰ ਤੱਕ ਕਤਲ ਹੋਏ, ਲੁੱਟਮਾਰ ਹੋਈ ਅਤੇ ਸਿੱਖ ਹੁਣ ਇੱਕ ਉੱਜੜੀ ਹੋਈ ਕੌਮ ਬਣ ਚੁੱਕੇ ਸਨ, ਜਿਸ ਨੂੰ ਬਾਅਦ ਦੇ ਵਿੱਚ ਕੁਰਬਾਨੀਆਂ ਅਤੇ ਉਜਾੜੇ ਦੇ ਨਾਲ-ਨਾਲ ਹੋਰ ਧੱਕੇ ਦਾ ਸ਼ਿਕਾਰ ਹੋਣਾ ਪਿਆ ਅਤੇ ਦੂਜੇ ਤੀਜੇ ਦਰਜੇ ਦੇ ਸ਼ਹਿਰੀ ਵਾਲਾ ਸਲੂਕ ਕੀਤਾ ਗਿਆ।
ਅਗਸਤ ਉੱਨੀ ਸੌ ਅਠਾਸੀ ਪਾਕਿਸਤਾਨੀ ਪ੍ਰੈਜ਼ੀਡੈਂਟ ਜਨਰਲ ਜ਼ਿਆ ਉਲ ਹਕ ਨੂੰ ਇੱਕ ਹੈਲੀਕਾਪਟਰ ਦੇ ਵਿੱਚ ਬੰਬ ਰੱਖ ਕੇ ਉਡਾ ਦਿੱਤਾ ਗਿਆ। ਇਸ ਦੇ ਨਾਲ ਇਕੱਤੀ ਹੋਰ ਲੋਕ ਵੀ ਮਾਰੇ ਗਏ, ਜਿਨ੍ਹਾਂ ਦੇ ਵਿੱਚ ਅਮਰੀਕਾ ਦਾ ਸਫੀਰ ਅਰਨਾਲਡ ਲੂਇਸ ਰਫੇਲ ਅਤੇ ਉਸ ਦੀ ਪਤਨੀ, ਪਾਕਿਸਤਾਨ ਦੇ ਵਿੱਚ ਅਮਰੀਕਨ ਮਿਲਟਰੀ ਮਿਸ਼ਨ ਦਾ ਮੁਖੀ ਜਨਰਲ ਹੌਬਰਟ ਵਸਮ ਵੀ ਸ਼ਾਮਲ ਸਨ। ਸਤਾਰਾਂ ਅਗਸਤ ਉੱਨੀ ਸੌ ਇਕਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਉਤਾਰ ਸਿੰਘ ਪੁੱਤਰ ਮਾਘੀ ਸਿੰਘ ਵਾਸੀ ਭੀਲੋਵਾਲ ਫਿਰੋਜ਼ਪੁਰ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਸਤਾਰਾਂ ਅਗਸਤ ਉੱਨੀ ਸੌ ਬਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਪਰਮਜੀਤ ਸਿੰਘ ਪੁੱਤਰ ਗੁਰਦਿੱਤ ਸਿੰਘ ਵਾਸੀ ਗੁਰੂ ਗੋਬਿੰਦ ਸਿੰਘ ਨਗਰ ਬਠਿੰਡਾ, ਬਘੇਲ ਸਿੰਘ ਵਾਸੀ ਸੇ ਨੇੜੇ ਲੁਧਿਆਣਾ, ਬਹਾਦਰ ਸਿੰਘ ਖੀਰਨੀਆਂ, ਅਸ਼ਰ ਸਿੰਘ ਗੰਡਾ ਸਿੰਘ ਵਾਲਾ ਅਤੇ ਤਿੰਨ ਹੋਰ ਸਿੱਖਾਂ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ। ਇਸੇ ਦਿਨ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਗੁਰਚਰਨ ਸਿੰਘ ਕੁੱਦਾ ਵਾਸੀ ਰਾਮਗੜ੍ਹ ਭੁੱਲਰ ਸਿੱਧਵਾਂ ਬੇਟ, ਜਿਸ ਦੇ ਸਿਰ ਤੇ ਦਸ ਲੱਖ ਦਾ ਇਨਾਮ ਸੀ ਅਤੇ ਉਸ ਤੇ ਇੱਕ ਸੌ ਅਠਾਈ ਕਤਲ ਪਾਏ ਹੋਏ ਸਨ, ਬੱਬਰ ਖਾਲਸਾ ਦਾ ਲੈਫਟੀਨੈਂਟ ਜਨਰਲ ਗੁਰਨਾਮ ਸਿੰਘ ਉਰਫ ਗਾਮਾ ਸੈਂਕੜੇ ਕਤਲਾਂ ਦਾ ਦੋਸ਼ੀ ਕਹਿ ਕੇ ਏਰੀਆ ਕਮਾਂਡਰ ਤਰਲੋਚਨ ਸਿੰਘ, ਬਲਵਿੰਦਰ ਸਿੰਘ ਪਵਨ ਢੁੱਡੀਕੇ ਵੀ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤੇ ਗਏ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio U S A.